ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਵੱਡੇ ਵੀਰ, ਤੁਹਾਡੇ ਆਪਣੇ ਭਰਾ ਐਕਸ-ਐਮਐਲਏ ਸ਼੍ਰੀ ਅਰੁਣ ਨਾਰੰਗ ਜੀ, ਸਚਦੇਵਾ ਸਾਹਿਬ, ਬਜਾਜ ਸਾਹਿਬ ਔਰ ਸਾਰੇ ਹੀ ਅਬੋਹਰ ਸ਼ਹਿਰ ਔਰ ਇਲਾਕੇ ਦੇ ਪਹੁੰਚੇ ਸਾਰੀਆਂ ਹੀ ਸ਼ਖਸੀਅਤਾਂ, ਸਾਰੇ ਹੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੱਥੇ ਪਹੁੰਚਣ ਤੇ ਇੰਨਾ ਪਿਆਰ, ਮਾਣ, ਸਤਿਕਾਰ ਬਖਸ਼ਿਆ। ਤੁਹਾਡਾ ਵੀ ਧੰਨਵਾਦ ਔਰ ਸਾਰੇ ਮੀਡੀਆ ਦੇ ਸਾਥੀ ਵੀਰਾਂ ਦਾ ਵੀ ਧੰਨਵਾਦ ਕਿ ਜਿਹੜੇ ਅੱਜ ਉਚੇਚੇ ਤੌਰ ਤੇ ਇਸ ਇਵੈਂਟ ਨੂੰ ਕਵਰ ਕਰਨ ਦੇ ਲਈ ਪਹੁੰਚੇ ਨੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਬਹੁਤ ਬਹੁਤ ਧੰਨਵਾਦ। ਸਾਥੀਓ, ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ ਔਰ ਐਮਐਲਏ ਸਾਹਿਬ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ। ਮੈਂ ਵੀ ਕੋਈ ਜ਼ਿਆਦਾ ਲੰਬੀ ਚੌੜੀ ਗੱਲ ਨਹੀਂ ਕਰਨੀ। ਮੈਂ ਜਿੱਥੇ ਅੱਜ ਪਾਰਟੀ ਵੱਲੋਂ ਸੂਬੇ ਦੇ ਪ੍ਰਧਾਨ ਦੀ ਸੇਵਾ ਨਿਭਾ ਰਿਹਾ, ਉੱਥੇ ਹੀ ਮੇਰਾ, ਮੈਂ ਸਮਝਦਾ ਕਿ ਫਰਜ਼ ਬਣਦਾ ਹੈ, ਡਿਊਟੀ ਬਣਦੀ ਹੈ ਕਿ ਮੈਂ ਹਰ ਵਰਕਰ, ਹਰ ਸਾਥੀ ਨੂੰ ਆਪਾਂ ਨਾਲ ਲੈ ਕੇ ਚੱਲੀਏ ਔਰ ਪਾਰਟੀ ਜਦੋਂ ਮਜ਼ਬੂਤ ਹੋਊਗੀ ਤੇ ਤਾਂ ਹੀ ਕੰਮ ਹੋਣਗੇ ਔਰ ਤਾਂ ਹੀ ਪੰਜਾਬ ਨੂੰ ਆਪਾਂ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕਾਂਗੇ। ਨਾਰੰਗ ਸਾਹਿਬ ਦੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਅਬੋਹਰ ਨੂੰ। ਬਹੁਤ ਲੰਬਾ ਸਮਾਂ ਇਹਨਾਂ ਨੇ ਤੁਹਾਡਾ ਸਾਰਿਆਂ ਦੇ ਨਾਲ ਇਸ ਸ਼ਹਿਰ ਦੀ, ਇਸ ਹਲਕੇ ਦੀ ਸੇਵਾ ਕੀਤੀ ਹੈ ਔਰ ਅੱਜ ਸਮਾਂ ਕਿ ਆਪਾਂ, ਕਿਉਂਕਿ ਮਹਿਜ਼ 2 ਸਾਲ ਰਹਿ ਗਏ ਨੇ, ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਸਾਰੇ ਤਗੜੇ ਹੋ ਕੇ ਲੋਕਾਂ ਦੇ ਕੰਮ ਨੇ ਜਿਹੜੇ, ਲੋਕਾਂ ਦੇ ਵਿੱਚ ਜਾਈਏ, ਲੋਕਾਂ ਦੇ ਕੰਮ ਨੇ ਜਿਹੜੇ ਉਹ ਕਰਾਈਏ। ਇਸੇ ਕੰਮ ਦੇ ਲਈ ਆਪਾਂ ਆਏ ਸੀਗੇ। ਸੋ ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਐਮਐਲਏ ਸਾਹਿਬ ਕਿ ਜਿੰਨੇ ਆਹ ਤੁਹਾਡੇ ਕੰਮ ਨੇ, ਜਿੰਨੇ ਤੁਸੀਂ ਹੁਕਮ ਕੀਤੇ ਨੇ, ਇਹ ਸਾਰੇ ਦੇ ਸਾਰੇ ਸਿਰ ਮੱਥੇ ਪ੍ਰਵਾਨ ਨੇ। ਪਰ ਇਹਦੇ ਵਿੱਚ ਸਾਰਿਆਂ ਦੇ ਵਿੱਚ ਹੀ, ਕਿਉਂਕਿ ਮੈਂ ਬੜਾ ਸਪੈਸੀਫਿਕ ਹੁੰਨਾ ਕੰਮਾਂ ਦੇ ਲਈ, ਜਿਹੜਾ ਤੁਹਾਡਾ ਰੇਲਵੇ ਲਾਈਨ ਦੀ ਕੋਈ ਪ੍ਰਪੋਜ਼ਲ ਹਜੇ ਤੱਕ ਇਹਦੇ ਅੰਡਰ ਬ੍ਰਿਜ, ਓਵਰ ਬ੍ਰਿਜ ਬਣੀ ਹੋਈ ਹੈ ਕੋਈ?
ਪਹਿਲਾਂ ਬਣੀ ਸੀ ਜੀ, ਲੇਕਿਨ ਕੋਈ
ਇਹਦੇ ਐਸਡੀਐਮ ਸਾਹਿਬ ਹੈਗੇ ਇੱਥੇ?
ਹਾਂਜੀ, ਹੈਗੇ ਆ।
ਐਸਡੀਐਮ ਸਾਹਿਬ, ਐਸਡੀਐਮ ਸਾਹਿਬ ਕਿੱਥੇ ਨੇ? एसडीएम साहब, आप सारे कंसर्न डिपार्टमेंट को लेके एमएलए साहब के पास बैठिए, ठीक है ना? इसकी जो भी प्रपोजल बनती है, अगर आपको कोई रेलवेज की तरफ से, मैं अभी सुनाम में है, मेरा एक अंडर ब्रिज अंडर कंस्ट्रक्शन है और दूसरे की हमारी प्रपोजल चल रही है। सो मेरा कहने का मतलब ये है कि चाहे सेंटर से रिलेटेड है, लेकिन जो जो काम कराना है वो कराना ही है। सो इसमें बैठ के आप अगर इसको आपको कोई सपोर्ट सिस्टम चाहिए होगा, how to Create a file और उसमें जो जो डॉक्यूमेंट चाहिए होंगे वो मेरा ऑफिस जो आपको वो फैसिलिटेट कर देगा, ठीक है जी, वो कर, वो कोई दिक्कत नहीं है। ਦੂਸਰਾ ਜਿਹੜਾ ਤੁਹਾਡਾ ਇੰਡਸਟਰੀ ਦਾ ਜੀ, ਐਮਐਲਏ ਸਾਹਿਬ, ਇੰਡਸਟਰੀ ਦੇਖੋ, ਇੰਡਸਟਰੀ ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਲੱਗਣੀ ਹੈ ਔਰ ਖਾਸ ਤੌਰ ਤੇ ਤੁਹਾਡਾ ਜਿਹੜਾ ਇੱਥੇ ਮੈਂ ਸਮਝਦਾ ਕਿ ਸਿਟਰਸ ਫਰੂਟਸ ਦੀ ਜਿਹੜੀ ਹੈਗੀ ਉਹਦੀ ਇੰਡਸਟਰੀ ਦਾ ਬਹੁਤ ਵੱਡਾ ਸਕੋਪ ਹੈ। ਇਹਦੇ ਵਾਸਤੇ ਆਲਰੇਡੀ ਅਸੀਂ ਇਸ ਏਰੀਆ ਨੂੰ, ਇਸ ਜ਼ੋਨ ਨੂੰ ਸਿਟਰਸ ਫਰੂਟ ਦਾ ਜਿਹੜਾ ਪ੍ਰਾਇਓਰਟੀ ਇੰਡਸਟਰੀ ਹੈ, ਜਿਹੜੀ ਪ੍ਰਾਇਓਰਟੀ ਡਿਸਟ੍ਰਿਕਟ ਹੈ ਜਿਹੜਾ, ਉਹ ਤਕਰੀਬਨ 1.5 ਸਾਲ ਪਹਿਲਾਂ ਦਾ ਅਨਾਉਂਸ ਕੀਤਾ ਹੋਇਆ ਹੈ। ਇਹਦਾ ਤੁਸੀਂ ਸਾਥੀ ਕੋਈ ਸ਼ਹਿਰ ਵਾਲਾ ਚੰਗਾ ਬਿਜ਼ਨਸ ਫੈਮਿਲੀ ਜਿਹੜੀ, ਤੁਸੀਂ ਹਿੰਮਤ ਮਾਰੋ, ਉਹਦੀ ਸਾਰੀ ਫੈਸਿਲਿਟੇਸ਼ਨ ਹੈ ਜਿਹੜੀ, ਜੋ ਕੰਮ ਕਰਾ ਕੇ ਦੇਣਾ ਸਰਕਾਰ ਪੱਖੋਂ, ਉਹ ਤੁਹਾਨੂੰ ਘਰ ਬੈਠੇ ਪਰਮਿਸ਼ਨਾਂ ਨੇ ਜਿਹੜੀਆਂ ਮੈਂ ਭਿਜਵਾਉਂਗਾ, ਮੇਰੀ ਜ਼ਿੰਮੇਵਾਰੀ ਹੈ। ਤੀਸਰਾ ਜਿਹੜਾ ਤੁਸੀਂ ਸੇਮ ਨਾਲੇ ਦੀ ਗੱਲ ਕੀਤੀ ਹੈ, ਇਹਦੀ ਆਲਰੇਡੀ 100 ਕਰੋੜ ਦੀ ਪ੍ਰਪੋਜ਼ਲ ਹੈ ਜਿਹੜੀ ਉਹ ਬਣ ਕੇ ਗਈ ਹੋਈ ਹੈ। ਇਹ ਤੁਸੀਂ ਕਿਸੇ ਦਿਨ ਮੇਰੇ ਕੋਲ ਚੰਡੀਗੜ੍ਹ ਆ ਜਾਇਓ, ਆਪਾਂ ਫਾਲੋ ਅਪ ਹੈ ਜਿਹੜਾ ਇਹ ਕਰ ਲਾਂਗੇ। ਇਸੇ ਤਰੀਕੇ ਦੇ ਨਾਲ ਨਹਿਰੀ ਪਾਣੀ ਦੇ ਜਿਹੜੇ ਅੰਡਰਗਰਾਉਂਡ ਪਾਈਪਲਾਈਨਸ ਦੇ ਪੈਸੇ ਆਏ ਨਹੀਂ ਹੈਗੇ ਤੁਹਾਡੇ ਹਲਕੇ ਦੇ ਵਿੱਚ ਹਜੇ?
ਥੋੜੇ ਆਏ ਸੀ ਜੀ, ਹੋਰ ਬਹੁਤ ਚਾਹੀਦੇ ਸਨ।
ਉਹ ਫਿਰ ਤੁਸੀਂ ਪ੍ਰਪੋਜ਼ਲ ਬਣਾ ਕੇ ਦਿਓ ਨਾ ਜੀ।
ਮੈਂ ਪ੍ਰਪੋਜ਼ਲ ਭੇਜ
ਉਹ ਜਿਹੜੀ ਪ੍ਰਪੋਜ਼ਲ ਬਣਾ ਕੇ ਦਿਓ, ਇਹਦਾ ਕੰਮ ਚੱਲ ਰਿਹਾ ਹੁਣ। ਦੂਸਰਾ ਸਿਵਲ ਹਸਪੀਟਲ ਜਿਹੜੇ ਡਾਕਟਰਸ ਦੀ, ਇਹ ਤੁਸੀਂ ਮੈਨੂੰ ਡਿਟੇਲ ਕਿਹੜੇ ਕਿਹੜੇ ਉਸ ਦੀ ਚਾਹੀਦੀ ਹੈ, ਇਹ ਮੈਨੂੰ ਤੁਸੀਂ ਆਪਦੇ ਲੈਟਰ ਹੈਡ ਤੇ ਤੁਸੀਂ ਮੈਨੂੰ ਡੀਓ ਬਣਾ ਕੇ ਭੇਜੋ, ਮੈਂ ਡਾਕਟਰ ਬਲਬੀਰ ਜੀ ਨੂੰ ਕਹਿ ਦੇਣਾ ਆਈ ਡਿਸਪੈਂਸਰੀ ਦਾ ਤੇ ਕਲੀਨਿਕਸ ਦਾ ਇਹ ਵੀ ਕਹਿ ਦਿੰਦੇ ਆ।
ਮੈਂ ਅਲੱਗ ਲਿਖ ਕੇ
ਔਰ ਜਿਹੜਾ ਤੁਹਾਡਾ ਸਕੂਲ ਅਪਗ੍ਰੇਡੇਸ਼ਨ ਹੈ, ਇਹ ਤੁਸੀਂ ਕਿਸੇ ਵੀ ਇੱਕ ਦਿਨ ਮੇਰੇ ਕੋਲ ਚੰਡੀਗੜ੍ਹ ਜਦੋਂ ਵੀ ਆਉਂਦੇ ਹੋ, ਠੀਕ ਹੈ ਨਾ, ਜੇ ਕਿਸੇ ਮਿਨਿਸਟਰਸ ਨੂੰ ਕਹਿਣਾ ਹੋਇਆ, ਉਹਨਾਂ ਨੂੰ ਕੋਲੇ ਬੁਲਾਉਣਾ ਹੋਇਆ, ਉਹਨੂੰ ਬੁਲਾ ਕੇ ਕਹਿ ਦਾਂਗੇ। ਸੋ ਇਹ ਤਾਂ ਉਹ ਕੰਮ ਨੇ ਸਾਰੇ ਜਿਹੜੇ ਪਬਲਿਕ ਨਾਲ ਰਿਲੇਟਡ ਕੰਮ ਨੇ, ਇਹੀ ਆਪਣੀ ਡਿਊਟੀ ਹੈ, ਇਹੀ ਆਪਣੀ ਜ਼ਿੰਮੇਵਾਰੀ ਹੈ। ਸੋ ਇਹ ਸਾਰੇ ਕੰਮ ਜਿਹੜੇ ਪ੍ਰਾਇਓਰਟੀ ਦੇ ਉੱਪਰ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਵਾਂਗੇ। ਸੋ ਮੇਰੀ ਤੁਹਾਨੂੰ ਹੁਣ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਤਕੜੇ ਹੋ ਕੇ ਹੰਭਲਾ ਮਾਰੋ। ਤੁਹਾਡੀਆਂ ਅੱਗੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ ਜਿਹੜੀ, ਉਹ ਵੀ ਡਿਊ ਹੈ ਅਗਲੇ ਸਾਲ। ਔਰ ਕਾਰਪੋਰੇਸ਼ਨ ਕਿਉਂਕਿ ਵੱਡਾ ਸ਼ਹਿਰ ਹੈ, ਕੰਮ ਤਾਂ ਹੀ ਹੋ ਸਕਣਗੇ ਜੇ ਮੁੱਢ ਤੋਂ ਪਹਿਲਾ ਜਿਹੜਾ ਸਟੈਪ ਹੈ ਕਿਸੇ ਵੀ ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਉੱਥੋਂ ਦੀ ਕਾਰਪੋਰੇਸ਼ਨ ਜਾਂ ਕਮੇਟੀ ਹੈ। ਸੋ ਉਹਦੇ ਉੱਪਰ ਆਮ ਆਦਮੀ ਪਾਰਟੀ ਦੇ ਲੋਕ ਨੇ ਜਿਹੜੇ ਉਹ ਜਿੱਤ ਕੇ, ਵਰਕਰ ਨੇ ਜਿਹੜੇ ਆਪਣੇ ਜਿੱਤ ਕੇ ਉਹ ਸ਼ਹਿਰ ਦੀ ਸੇਵਾ ਨਿਭਾ ਸਕਣ, ਇਹ ਟੀਚੇ ਦੇ ਨਾਲ ਕੰਮ ਕਰਨਾ ਹੈ। ਔਰ ਇਸ ਤੋਂ ਇਲਾਵਾ ਤੁਹਾਡੇ ਕੋਲ 2 ਦਿਨ ਪਹਿਲਾਂ ਅਸੀਂ ਉਹ ਵੀ ਮੰਗਿਆ ਸੀਗਾ, ਸ਼ਹਿਰ ਦੀਆਂ ਜਿਹੜੀ ਡਿਮਾਂਡਸ ਭੇਜਤੀਆਂ?
ਭੇਜਤੀਆਂ।
ਚਲੋ, ਉਹ ਉਹਨਾਂ ਦੇ ਉੱਪਰ ਕੰਮ ਬੜੀ ਜਲਦੀ ਹੋਊਗਾ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀਆਂ ਕਾਰਪੋਰੇਸ਼ਨਾਂ ਦੀਆਂ ਔਰ ਕਮੇਟੀ ਦੀਆਂ, ਕੌਂਸਲਾਂ ਦੀਆਂ ਚੋਣਾਂ ਹੋਈਆਂ ਨੇ, ਉਹਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ, ਤਕਰੀਬਨ ਦੋ ਤਿੰਨ ਨੂੰ ਛੱਡ ਕੇ ਤਕਰੀਬਨ 38-39 ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ, ਮੇਅਰ, ਜਿਹੜੇ ਹੈਗੇ ਉਹ ਬਣ ਚੁੱਕੇ ਨੇ। ਸੋ ਅਗਲਾ ਜਿਹੜਾ ਟਾਰਗੇਟ ਹੈ ਉਹ ਆਪਣਾ ਇਹ ਹੋਣਾ ਚਾਹੀਦਾ ਕਿ ਅਬੋਹਰ ਕਾਰਪੋਰੇਸ਼ਨ ਦੇ ਉੱਪਰ ਆਮ ਆਦਮੀ ਪਾਰਟੀ ਦਾ ਮੇਅਰ ਹੈ ਜਿਹੜਾ ਉਹ ਵਿਰਾਜਮਾਨ ਹੋਵੇ ਸ਼ਹਿਰ ਦੀ ਤੇ ਇਲਾਕੇ ਦੀ ਸੇਵਾ ਕਰਨ ਦੇ ਲਈ। ਸੋ ਇਹ ਆਪਣਾ ਟਾਰਗੇਟ ਹੋਣਾ ਚਾਹੀਦਾ, ਇਸ ਹਿਸਾਬ ਨਾਲ ਸਾਰਿਆਂ ਨੂੰ ਨਾਲ ਲੈ ਕੇ ਚੱਲੋ। ਸੋ ਉਹਨਾਂ ਸਾਰੇ ਸਾਥੀਆਂ ਦੇ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਪਰਿਵਾਰ ਦੇ ਵਿੱਚ ਵਾਧਾ ਕੀਤਾ ਜਿਨ੍ਹਾਂ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਜਿਹੜੇ ਪਿਛਲੇ ਸਮੇਂ 'ਚ ਸਾਥੀ 5 ਐਮਸੀ ਜੁਆਇਨ ਕੀਤੇ ਸੀਗੇ, ਉਹਨਾਂ ਦਾ ਵੀ ਧੰਨਵਾਦ, ਜੀ ਆਇਆਂ ਨੂੰ। ਤੇ ਪਾਰਟੀ ਦੇ ਵਿੱਚ ਵੀ ਔਰ ਸਰਕਾਰ ਦੇ ਵਿੱਚ ਵੀ, ਕਿਉਂਕਿ ਪਿਛਲਾ ਤਕਰੀਬਨ 8-10 ਮਹੀਨੇ ਤਾਂ ਚੋਣਾਂ ਦੇ ਵਿੱਚ ਹੀ ਨਿਕਲ ਗਏ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਸਾਥੀਆਂ ਨੂੰ ਪਾਰਟੀ ਦੇ ਵਿੱਚ ਵੀ ਔਰ ਸਰਕਾਰ ਦੇ ਵਿੱਚ ਉਹਨਾਂ ਦਾ ਬਣਦਾ ਮਾਨ ਸਨਮਾਨ ਹੈ ਜਿਹੜਾ ਉਹ ਜ਼ਰੂਰ ਮਿਲੇਗਾ। ਸੋ ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਇਨਕਲਾਬ ਜ਼ਿੰਦਾਬਾਦ।
ਪ੍ਰਧਾਨ ਜੀ, ਇੱਕ ਦਿੱਲੀ ਦੇ ਵਿੱਚ ਆਪ ਦੀ ਹਾਰ ਤੋਂ ਬਾਅਦ ਪੰਜਾਬ ਸੀਐਮ ਬਦਲਣ ਦੇ ਚਰਚੇ ਚੱਲ ਰਹੇ ਆ, ਉਹਦੇ ਤੇ ਕੋਈ?
ਸਰ, ਪ੍ਰੈਸ ਲਈ ਅੰਦਰ ਕਰਾਓਗੇ ਕਿ ਇੱਥੇ ਹੀ ਕਰਨੀ ਹੈ ਜੀ? ਸੁਖਜੀਤ ਜੀ, ਇੱਕ ਮਿੰਟ ਪੁੱਛ ਲਈ, ਇੱਥੇ ਹੀ ਕਰਨਾ ਹੈ ਜਾਂ ਅੰਦਰ?
ਅੰਦਰ ਅੰਦਰ ਕਿਵੇਂ ਕਰਨਾ ਹੈ? ਪੁੱਛੋ ਮਾੜਾ ਜਿਹਾ, ਅੰਦਰ ਕਰਨਾ ਹੈ ਜੀ।
ਸਰ, ਪ੍ਰੈਸ ਲਈ 2 ਮਿੰਟ ਟਾਈਮ ਦਿਓ।
ਲਓ ਜੀ, ਲਾਓ ਲਓ, ਉਰੀ ਲਾਓ, ਲਾਓ ਲਾਓ ਲਾਓ।
ਇੱਥੇ ਲਾ।
ਪ੍ਰਧਾਨ ਜੀ, ਦਿੱਲੀ 'ਚ ਆਪ ਦੀ ਹਾਰ ਤੋਂ ਬਾਅਦ ਪੰਜਾਬ ਸੀਐਮ ਬਦਲਣ ਦੇ ਚਰਚੇ ਚੱਲ ਰਹੇ ਆ, ਉਹਦੇ ਵਿੱਚ ਤੁਹਾਡਾ ਕੀ ਕਹਿਣਾ ਹੈ?
ਉਹ ਚਰਚੇ ਨਹੀਂ, ਚਰਚੇ ਤੁਸੀਂ ਮੀਡੀਆ ਵਾਲਿਆਂ ਨੇ ਚਲਾਉਣੇ ਹੁੰਦੇ ਨੇ, ਚਲਾਈ ਜਾਂਦੇ ਹੋ ਜੀ।
ਚਲੋ, ਅਬੋਹਰ ਦੇ ਵਿਕਾਸ ਦੇ ਮੁੱਦੇ ਤੇ ਗੱਲ ਕਰੀਏ। 3.5 ਸਾਲ ਤੋਂ ਅਬੋਹਰ 'ਚ 1 ਰੁਪਏ ਦੀ ਇੱਟ ਵੀ ਨਹੀਂ ਲੱਗੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਇਸ ਤਰ੍ਹਾਂ ਹੈ ਕਿ ਇਹੀ ਵਿਕਾਸ ਦੀ ਗੱਲ ਹੈ ਜਿਹੜੀ ਹੁਣ ਐਮਐਲਏ ਸਾਹਿਬ ਨੇ ਮੇਰੇ ਨਾਲ ਕੀਤੀ ਹੈ। ਜਿਹੜੇ ਪਿਛਲੇ ਸਮੇਂ ਦੇ ਵਿੱਚ ਕੀ ਹੋਇਆ ਉਹਦਾ ਤਾਂ ਨਹੀਂ ਮੈਨੂੰ ਪਤਾ ਹੈਗਾ, ਪਰ ਜਿਹੜੇ ਮੈਨੂੰ ਹੁਣ ਕੰਮ ਕਹੇ ਨੇ ਇਹਨਾਂ ਨੇ, ਉਹ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਚੰਡੀਗੜ੍ਹ ਆਓ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਕੋਈ ਕੰਮ ਹੋਊਗਾ ਉਹਨੂੰ ਪਹਿਲ ਦੇ ਆਧਾਰ ਦੇ ਉੱਪਰ ਕਰਾ ਕੇ ਦੇਵਾਂਗੇ।
ਮੰਤਰੀ, ਤੁਸੀਂ ਕਿਹਾ ਇਸ ਵਾਰੀ ਮੇਅਰ ਆਪ ਦਾ ਬਣੇਗਾ, ਵੇਅਰਐਜ਼ ਤੁਹਾਡੀ ਪਾਰਟੀ 3 ਸਾਲ ਕੰਮ ਕਰਨ ਤੋਂ ਬਾਵਜੂਦ ਬਾਈ ਇਲੈਕਸ਼ਨ ਹਾਰ ਗਈ ਅਬੋਹਰ ਤੋਂ ਐਮਸੀ ਦਾ, ਔਰ ਤੀਸਰੇ ਨੰਬਰ ਤੇ ਤੁਹਾਡਾ ਕੈਂਡੀਡੇਟ ਆਇਆ ਸੀ। ਤੁਸੀਂ ਕਿਵੇਂ ਕਹਿ ਸਕਦੇ ਹੋ ਅਗਲਾ ਮੇਅਰ ਆਪ ਦਾ ਬਣੇਗਾ ਅਬੋਹਰ ਦੇ ਵਿੱਚ?
ਨਹੀਂ, ਜੇ ਇੱਕ ਬਾਈ ਇਲੈਕਸ਼ਨ ਹਾਰ ਗਏ ਤਾਂ ਮਤਲਬ ਇਹ ਵੀ ਨਹੀਂ ਹੈ।
ਨਹੀਂ, ਤੀਸਰੇ ਨੰਬਰ ਤੇ ਆਇਆ ਸੀ ਜੀ ਕੈਂਡੀਡੇਟ ਤੁਹਾਡਾ।
ਮੈਂ ਕਹਿੰਦਾ
3 ਸਾਲ ਤੁਹਾਡੀ ਪਾਰਟੀ ਨੇ ਪੰਜਾਬ 'ਚ ਕੰਮ ਕੀਤਾ ਹੈ ਜੀ।
ਚਾਹੇ ਤੀਸਰੇ ਨੰਬਰ ਤੇ ਆਏ ਸੀ ਭਾਈ ਸਾਹਿਬ, ਬਾਕੀ ਇਹ ਵੀ ਤਾਂ ਹਿਸਾਬ ਲਗਾਓ ਨਾ ਕਿ ਪੂਰੇ ਪੰਜਾਬ ਦੇ ਵਿੱਚੋਂ 40 ਦੇ ਵਿੱਚੋਂ ਤਕਰੀਬਨ 37 ਦੇ ਉੱਪਰ ਹੈ ਜਿਹੜਾ ਉਹ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਔਰ ਮੇਅਰ ਬਣੇ ਨੇ।
ਹਾਂਜੀ,
ਸੋ ਟਾਰਗੇਟ ਰੱਖਣ ਦੇ ਵਿੱਚ, ਇੱਛਾ ਰੱਖਣ ਦੇ ਵਿੱਚ ਤੇ ਆਪਦੇ ਸਾਥੀਆਂ ਨੂੰ ਕਹਿਣ ਦੇ ਵਿੱਚ ਤੁਸੀਂ ਇਹ ਕਹੋ ਵੀ ਜੇ ਇੱਕ ਤੇ ਹਾਰ ਗਏ, ਠੀਕ ਹੈ ਨਾ, ਤੇ ਬਾਕੀ ਦੇ ਜਿੱਤ ਉਹ ਜੇ ਹੁਣ ਸਟ੍ਰੈਟਜੀ ਮੈਂ ਤੁਹਾਨੂੰ ਵੀਡੀਓ ਨੂੰ ਤੁਹਾਨੂੰ ਦੱਸੂਗਾ।
ਨਹੀਂ ਕੋਈ ਸਟ੍ਰੈਟਜੀ, ਕੋਈ ਨਵੀਂ ਸਟ੍ਰੈਟਜੀ ਲਏਗੀ ਪਾਰਟੀ ਕੋਈ?
ਚਲੋ, ਉਮੀਦ ਕਰ ਸਕਦੇ ਹਾਂ ਤੁਹਾਡੇ ਦੌਰੇ ਆਉਣ ਤੋਂ ਬਾਅਦ ਅਬੋਹਰ ਦਾ ਵਿਕਾਸ ਹੋਏਗਾ।
ਬਿਲਕੁਲ ਹੋਏਗਾ ਜੀ, ਜ਼ਰੂਰ ਕਰਾਂਗੇ, ਸਾਰੇ ਰਲ ਮਿਲ ਕੇ ਕਰਾਂਗੇ।
ਅਮਨ ਜੀ, ਇੱਕ ਜਿਹੜੇ ਤੁਹਾਡੇ ਵਰਕਰ ਸੀ ਗਰਾਊਂਡ ਲੈਵਲ ਤੇ ਜਿਹੜੇ ਕੰਮ ਕਰਦੇ ਰਹੇ ਪਹਿਲਾਂ, ਤੇ ਉਹ ਕਈ ਜਣੇ ਨਾਰਾਜ਼ ਹੋ ਕੇ ਬੈਠੇ ਆ, ਉਹਨਾਂ ਲਈ ਕੋਈ ਖਾਸ ਸੰਦੇਸ਼ ਦਿਓਗੇ ਜੀ?
ਨਹੀਂ, ਜਿਹੜਾ ਕੋਈ ਇਹੋ ਜਿਹਾ ਸਾਥੀ ਹੈਗਾ ਦੱਸੋ ਜੀ ਉਹਨਾਂ ਕਿਹੜੇ ਜਿਹਦੇ ਸੰਪਰਕ
ਆਹ ਸਾਰੇ ਹੀ ਹੈਗੇ ਜੀ ਇੱਥੇ, ਉਹਨੇ ਐਵੇਂ ਕਰੀ ਜਾਂਦੇ, ਸਾਰੇ ਹੀ ਹੈਗੇ ਇੱਥੇ, ਸਾਰਾ ਵਰਕਰ ਆਏ।
ਇਹ ਇੱਕ ਪ੍ਰਧਾਨ ਜੀ, ਅੱਜ ਤੁਹਾਨੂੰ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜਾ
ਇਹ।
ਇਹ ਤਾਂ ਸਵਾਲ ਹੈ।
ਅੱਜ ਤੁਹਾਨੂੰ ਬਲਾਕ ਸਮਿਤੀ ਜ਼ਿਲ੍ਹਾ ਪਰਿਸ਼ਦ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹਦੇ 'ਚ ਤੁਸੀਂ ਅੱਜ ਤੁਹਾਨੂੰ ਪੰਜਾਬ ਦੇ ਵਿੱਚ ਬਲਾਕ ਸਮਿਤੀ ਜਿਹੜੀਆਂ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਜ਼ਿੰਮੇਵਾਰੀ ਸੌਂਪੀ ਗਈ ਹੈ, ਉਹ ਪਾਰਟੀ ਇਕੱਲੇ ਲੜੂ ਜਾਂ ਕਾਂਗਰਸ ਨਾਲ ਗੱਠਜੋੜ ਹੋਊਗਾ?
ਹਾਂਜੀ, ਨਹੀਂ, ਕਾਂਗਰਸ ਨਾਲ ਕੀ ਗੱਠਜੋੜ ਜੀ ਸਾਡਾ? ਇਕੱਲੇ ਲੜਾਂਗੇ, ਪਹਿਲਾਂ ਵੀ ਇਕੱਲੇ ਜਿੱਤੇ, ਹੁਣ ਵੀ ਇਕੱਲੇ ਜਿੱਤਾਂਗੇ।
ਪ੍ਰਧਾਨ ਜੀ, ਪਹਿਲਾ ਦੌਰਾ ਅਬੋਹਰ ਦਾ ਤੇ ਅਬੋਹਰ ਵਾਸਤੇ ਕੀ ਕੀ ਕੁਛ ਖਾਸ ਕੀ ਕਰਕੇ ਜਾਓਗੇ ਅੱਜ ਜੀ?
ਦੇਖੋ, ਅੱਜ ਤਾਂ ਐਮਐਲਏ ਸਾਹਿਬ ਨੂੰ ਮਿਲਣਾ ਸੀਗਾ। ਗੋਲਡੀ ਮੁਸਾਫਿਰ ਜੀ ਨੇ ਆਪਦੇ ਹਲਕੇ ਦੇ ਦੋ ਤਿੰਨ ਪ੍ਰੋਗਰਾਮ ਨੇ ਜਿਹੜੇ ਉਹ ਰੱਖੇ ਹੋਏ ਨੇ। ਅੱਜ ਤਾਂ ਉਸ ਤਰੀਕੇ ਨਾਲ ਇਨਫਾਰਮਲ ਪ੍ਰੋਗਰਾਮ ਸੀਗਾ। ਬਾਕੀ ਜਿਹੜੇ ਹੁਣ ਕੰਮ ਐਮਐਲਏ ਸਾਹਿਬ ਨੇ ਕਹੇ ਨੇ, ਇਹ ਸਾਰੇ ਨੂੰ ਸ਼ੁਰੂ ਕਰਾਵਾਂਗੇ, ਉਸ ਤੋਂ ਬਾਅਦ ਫਿਰ ਦੁਬਾਰਾ ਆਵਾਂਗੇ ਤੁਹਾਡੇ ਕੋਲ।
ਠੀਕ ਹੈ ਸਰ, ਧੰਨਵਾਦ।